ਸ਼ਿਫਟ ਕਾਰ ਜਿਹੜੀ ਗੱਡੀ ਆ ਉਸ ਤੋਂ ਲੈ ਕੇ ਆ ਰਿਹਾ ਸੀ ਉਹ ਨਾਕੇ ਤੇ ਰੁਕਿਆ ਰੋਕਨ ਤੇ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ ਇਹਦੇ ਕੋਲੋਂ ਮومی ਕਾਗਜ਼ ਦੇ ਵਿੱਚ ਜਿਹੜਾ ਹੈਗਾ ਲਫਾਫਾ ਇੱਕਦਮ ਸੁੱਟਣ ਦੀ ਕੋਸ਼ਿਸ਼ ਕੀਤੀ ਲੇਕਿਨ ਐਸਐਚਓ ਕਲਾਣਾਉ ਪੁਲਸ ਪਾਰਟੀ ਨੇ ਬਸਤੇ ਦੀ ਨਾਲੇ ਨੂੰ ਚੈੱਕ ਕਰਕੇ ਜੋ ਚੈੱਕ ਕੀਤਾ ਦੇ ਵਿੱਚੋਂ 532 ਗ੍ਰਾਮ ਦੀ ਹੈਰੋਨ ਹੈ ਉਹ ਬਰਾਮਦ ਹੋਈ ਇਹ ਜਿਹੜਾ ਇਹਦੇ ਵਿੱਚ ਮੇਨ ਗੁਰਚਰ ਚਰਨਜੀਤ ਸਿੰਘ ਗੁਰਪਚਾਨਾ ਇਹ ਪੁੱਤਰ ਫੁਮਨ ਸਿੰਘ ਹਰੀਮਾਬਾਦ थाना ਕੋਟਲੀ ਸੂਟਨਦਲੀ ਰਹਿਣ ਵਾਲਾ ਹੈ ਇਹਦੇ ਕੋਲ ਟੀ ਪੁਆਇੰਟ ਕਲਾਨੌਰ ਤੇ ਡਿਊਰਿੰਗ ਨਾਕਾਬੰਦੀ ਸਵਿਫਟ ਕਾਰ ਜਿਹੜੀ ਗੱਡੀ ਹੈ ਉਸ ਤੋਂ ਲੈ ਕੇ ਆ ਰਿਹਾ ਸੀ ਉਹ ਨਾਕੇ ਤੇ ਰੁਕਿਆ ਰੋਕਣ ਤੋਂ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ ਇਹਦੇ ਕੋਲ ਮੂਮੀ ਕਾਗਜ਼ ਦੇ ਵਿੱਚ ਜਿਹੜਾ ਹੈਗਾ ਲਫਾਫਾ ਇੱਕਦਮ ਸੁੱਟਣ ਦੀ ਕੋਸ਼ਿਸ਼ ਕੀਤੀ ਲੇਕਿਨ ਐਸਐਚਓ ਕਲਾਨੌਰ ਪੁਲਸ ਪਾਰਟੀ ਨੇ ਵਸਤੇਦੀ ਨਾਲੇ ਨੂੰ ਚੈੱਕ ਕਰਕੇ ਜੋ ਚੱਕੀਤਾਂ ਦੇ ਵਿੱਚੋਂ 532 ਗ੍ਰਾਮ ਦੀ ਹੈਰੋਨ ਹੈ ਉਹ ਬਰਾਮਦ ਹੋਈ। ਸੋ ਇਹਦੇ ਸਬੰਧੀ ਥਾਣਾ ਕਲਰਪੁਰ ਵਿੱਚ ਮਕਰਮੰਦ ਅਰਜੀ ਕੀਤਾ ਐਨਡੀਪੀਐਸ ਅਕਟ। ਸਬੰਧ ਦੇ ਮੌਕੇ ਤੇ ਰੈਸਟ ਕੀਤਾ ਹੈਗਾ ਇਹਦੀ ਇਖਸ਼ਾਫs ਵਿੱਚ ਅੱਗੇ ਇਹਦੀ ਪੁਸ਼ਗਿਸ਼ ਵਿੱਚ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਇਹਨੂੰ ਇਹਦੀ ਬੈਗ ਫੂਡ ਤੇ ਬੰਦੇ ਜਿਹੜੇ ਇਹਨੂੰ ਮੇਨ ਜਿੰਨਾਂ ਤੋਂ ਸਪਲਾਈ ਆ ਰਹੀ ਹੈ ਇਹਨੂੰ ਉਹ ਗੁਰਲਾਲ ਸਿੰਘ ਰਡਿਆਣੇ ਦਾ ਤੇ ਇੱਕ ਹੈਗਾ ਸਾਇਬ ਸਿੰਘ ਹਰੀਮਾਬਾਦ ਦਾ ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ ਬਾਹਰ ਹੀ ਅਮਰੀਕਾ ਚ ਰਹਿੰਦੇ ਨੇ ਉਹ ਇਹਨਾਂ ਦੇ ਕਹਿੰਦੇ ਹੀ ਬੰਦਾ ਜਿਹੜਾ ਕੰਮ ਹੈ ਗੁਰਚੰਦ ਸਿੰਘ ਜੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ ਅਮਰਸਰ ਤੋਂ ਲੈ ਕੇ ਆਇਆ ਕਨਸਾਈਨਮੈਂਟ ਪਹਿਲਾਂ ਦੋ ਪੈਕੇਟ ਲੈ ਕੇ ਆਇਆ ਉਹ ਬਟਾਲਾ ਰੋਡ ਤੇ ਬਟਾਲਾ ਕਾਦੀਆਂ ਰੋਡ ਦੇ ਜੇ ਦੇਖ ਕੇ ਸੇ ਬੰਦੇ ਨੇ ਲੈ ਕੇ ਆਏ ਅਨਨੋਨ ਬੰਦੇ ਕਿੰਨੇ ਬੰਦੇ ਸਰ ਇਹ ਬੋਲ ਬਈ ਇਹਦੇ ਵਿੱਚ ਫਿਰ ਜਿਹੜੇ ਮੇਨ ਜਿਹੜੇ ਮੇਨ ਜੇ ਮੇਨ ਜਿਹੜੇ ਬੈਗ ਤੇ ਨੇ ਉਹ ਗਲਾਲ ਤੇ ਸਾਹਬ ਸਿੰਘ ਜਿਹੜੇ ਹੈਗੇ ਨੇ ਬਾਹਰ ਫੋਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨਜੀਤ ਸਿੰਘ ਚੰਨਾ ਇਹ ਹਰੀਮਾਬਾ ਥਾਣਾ ਕੋਰਸੂਦ ਮਲੇ ਬਫਰਦਰ ਅਗੇ ਅਜੀ ਇਨਵੈਸਟਿਗੇਟ ਕਰ ਰਹੇ ਆ ਪੜਤਾਲ ਕਰ ਰਹੇ ਆ ਅਸੀਂ ਬਾਹਰ ਮੈਂ ਸਾਰਾ ਨੈਕਸਸ ਚਲਾ ਰਹੇ ਹਾਂ ਇਹ ਬਾਹਰ ਬੈਗ ਨੈਕਸਸ ਚਲਾ ਰਹੇ ਨੇ ਔਰ ਇਹਨਾਂ ਨੇ ਕਹਿੰਦੇ ਬੰਦਾ ਇਹ ਜਿਹੜੇ ਕਨਸਾਈਨਮੈਂਟ ਹੈ ਜਿਹੜੇ ਸਮਾਨ ਚੱਕ ਰਿਹਾ ਇਹ ਬੰਦਾ ਉਹਦੇ ਸਬੰਧ ਵਿੱਚ ਹੈ ਰਹਿ ਰਿਹਾ ਜਿਸ ਤੋਂ ਇਲਾਵਾ ਹੋਰ ਵੀ ਬੰਦੇ ਹੈਗੇ ਨੇ ਇਹ ਫਰਦਰ ਹੁਣ ਅਸੀਂ ਕਰਕੇ ਇਹਨੂੰ ਜਿਹੜੇ ਫਿਲਹਾਲ ਦੋ ਬੰਦੇ ਜਿਹਨੇ ਮੇਨ ਬੈਕਫਰੌਂਟ ਤੇ ਕੰਮ ਕਰ ਰਹੇ ਨੇ ਲੇਕਿਨ ਇਹ ਬੰਦਾ ਅਰੈਸਟ ਕੀਤਾ ਹੈ ਦੀ ਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਅਗਾ ਹੋਰ ਜਿਹੜੀ ਚੇਨ ਨੂੰ ਬ੍ਰੇਕ ਕਰਾਂਗੇ ਇਹ ਕਦੋਂ ਤੋਂ ਵਿਦੇਸ਼ ਗਏ ਨੇ ਤੇ ਇਹਨਾਂ ਨੂੰ ਸਿਵਿਗਲ ਪਰਚਾਰਜ ਕੀਤੀ ਕਿ ਕਿਦਾਂ ਬਾਹਰ ਕੇ ਕਿਦੋਂ ਨਹੀਂ ਐ ਐਗਜ਼ੈਕਟ ਟਾਈਮ ਤੋ ਨਹੀਂ ਹੈ ਤੁਹਾਰੇ ਪਤਾ ਲੇਕਿਨ ਹੈ ਕਾਫੀ ਗਰੀਬਨ ਕੋਈ ਸਾਲ ਦੋ ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ ਇਸ ਨੂੰ ਉਹ ਬੰਦੇ ਪੰਜ ਮਕਦਰਮੇ ਦਰਜਾ ਜਿਹੜੇ ਬੰਦਿਆਂ ਦਾ ਬਾਹਰ ਧਾਣ ਦਾ ਹਾਂ ਇਹਨਾਂ ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੁਰਲਾਲ ਹੈ ਉਹਦੇ ਖਿਲਾਫ ਚਾਰ ਮਕਦਰਮੇ ਦਰਜ ਨੇ ਐਨਡੀ ਦੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਸਰ ਫਿਰ ਇਹਨਾਂ ਦੀ ਐਲਓ ਸੀ ਕਿੰਨੀ ਲਾ ਜਾਈਗੀ ਬਾਹਰ ਧਾਣ ਵਾਸਤੇ ਹallelujah ਐਲਓ ਸੀ ਜਾਰੀ ਨਹੀਂ ਰਹਿ ਗਈ ਐਲਓ ਸੀ ਐਨਓ ਸੀ ਸਰ ਇੱਕ ਦੋ ਪਾਸਵਰਡ ਬਣਾਉਣ ਵਾਸਤੇ ਜਾਂ ਬਾਹਰ ਧਾਣ ਵਾਸਤੇ ਪੀਸੀਸੀ ਦੀ ਜ਼ਰੂਰਤ ਹੁੰਦੀ ਹੈ ਉਹ ਇਹਨਾਂ ਨੂੰ ਕਿੰਨੇ ਇਸ਼ੂ ਕੀਤੀ ਹੁੰਦੀ ਹੈ ਅਸੀਂ ਅਸੀਂ ਉਹ ਚੈੱਕ ਕਰਾਂਗੇ ਐਨਓ ਸੀ ਕੀ ਮਕਦਰਮਿਆਂ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅਦ ਵਿੱਚ ਹੋਈ ਉਸੀਂ ਵੈਰੀਫਾਈ ਕਰਾਂਗੇ ਸਰ ਜਿਹਦੇ ਐਨਓਸੀ ਮਕਮਲੇ ਦਾ ਜੀ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰ ਲਾਂਗੇ ਅਸੀਂ ਇਹਦੇ ਪਾਰਟ ਵਨ ਇਨਵੈਸਟੀਗੇਸ਼ਨ ਜਿਹੜੇ 10 ਪੈਕੇਟ ਲਿਖੇ ਹੈਗੇ ਨੇ ਇਹ ਕਿੱਥੋਂ ਲੈ ਕੇ ਆਏ ਤਾਂ ਹੁਣ ਤੱਕ ਇਹਨਾਂ ਵੇਚ ਚੁੱਕੇ ਨੇ ਇਹ 10 ਪੈਕੇਟ ਅੰਮ੍ਰਿਤਸਰ ਬਾਈ ਅੰਮ੍ਰਿਤਸਰ ਤੋਂ ਲੈ ਕੇ ਆਏ ਸੀ ਪਹਿਲਾਂ ਪਹਿਲਾਂ ਮੈਂ ਦੋ ਪੈਕੇਟ ਅੰਮ੍ਰਿਤਸਰ ਤੋਂ ਲੈ ਕੇ ਆਏ ਨੇ ਲੇਕਿਨ ਬਾਕੀ ਇਹਦੇ ਵੀ 10 ਪੈਕੇਟ ਉਹ ਤੋਂ ਹੀ ਲੈ ਕੇ ਆਏ ਸੀ ਅੰਮ੍ਰਿਤਸਰ ਬਾਈਪਾਸ ਤੋਂ ਲੇਕਿਨ ਇਹ ਦੋ ਪੈਕੇਟ ਵਿੱਚੋਂ ਇਹਨਾਂ ਨੇ ਬਟਾਲੇ ਕਦਾਦੀ ਰੋਡ ਦੇਤੇ ਨੇ ਤੇ ਬਾਕੀ ਜਿਹੜੇ ਨੌ ਪੈਕੇਟ ਨੇ ਇਹਨਾਂ ਨੇ ਜਿਹੜੇ ਵੱਲਾ ਉਹ ਫਰਦਰ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਉਹਨਾਂ ਦੀ ਆਇਡੈਂਟੀਫਾਈ ਕਰ ਰਹੇ ਹਾਂ ਸੋ ਫਰਦਰ ਕੋਸ਼ਿਸ਼ ਕਰ ਰਹੇ ਹਾਂ ਨਾਲ ਤੁਸੀਂ